ਇਹਨਾਂ ਨਾਲ ਅਸੀਂ ਜਦੋਂ ਗੱਲ ਕਰੀ, ਇਹਨਾਂ ਨੇ ਜੇਈ ਸਾਹਿਬ ਨੂੰ ਬੁਲਾਇਆ, ਫੋਨ ਤੇ ਗੱਲ ਹੋਈ, ਫਿਰ ਉਹਨਾਂ ਨੇ ਗਾਹਾਂ ਕਾਰਵਾਈ ਪਾਈ। ਹਜੇ ਵੀ ਉਹ ਕੰਧ ਦਾ ਮਸਲਾ ਉੱਥੇ ਹੀ ਖੜਾ ਹੈਗਾ।
ਨੇਗੇ। ਪਰ ਅੱਜ ਕੱਲ ਇਹਨਾਂ ਨੂੰ ਇੱਕ ਆਮ ਘਰਾਂ ਦੇ ਜਿਹੜੇ ਜਾਣੀ ਕਿ ਹੁਣ ਬੰਦੇ ਬਣੇ ਨੇਗੇ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਉੱਤੇ ਇਹਨਾਂ ਨੂੰ ਇਹ ਹਜਮ ਨਹੀਂ ਹੋ ਰਹੇ। ਜਿਵੇਂ ਪਹਿਲਾਂ ਸਰਕਾਰ ਦੇ ਵਿੱਚ ਪਹਿਲਾਂ ਤਾਂ ਬਦਲ ਸੀਗੇ, ਹੁਣ ਐਵੇਂ ਜਿਵੇਂ ਇਹਨਾਂ ਦੇ ਕਾਂਗਰਸ ਪਾਰਟੀ ਵਾਲੇ ਜਿੰਨੇ ਵੀ ਬੰਦੇ ਨੇਗੇ, ਇਹ ਰਲ ਕੇ ਇਕੱਠੇ ਹੋ ਕੇ ਸਾਰੇ ਪਾਰਟੀਆਂ ਵਾਲੇ ਸਾਡੇ ਆਪਣੇ ਆਮ ਆਦਮੀ ਪਾਰਟੀ ਦੇ ਸਰਪੰਚਾਂ ਨੂੰ ਬਦਨਾਮ ਕਰ ਰਹੇ ਨੇ ਵੀ ਇਹਨਾਂ ਦੇ ਵਾਈਫ ਚਾਹੇ ਸਰਪੰਚ ਹੈ ਵੀ ਇਹ ਹੋਏ ਨਹੀਂ। ਪਹਿਲਾਂ ਵੀ ਅੱਜ ਤੱਕ ਇਹੀ ਕੁਝ ਚੱਲਦਾ ਹੈ ਤੇ ਅੱਗੇ ਵੀ ਇਹੀ ਚੱਲਦਾ ਰਹੂਗਾ। ਅਸੀਂ ਦਲਵੀਰ ਸਿੰਘ ਗੋਲਡੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਤੂੰ ਜਿਹੜੇ ਚੈੱਕ ਤੇਰੇ ਘਰ ਵਾਲੀ ਵੰਡਦੀ ਰਹੀ ਆ, ਉਹ ਤਾਂ ਪੰਚ ਵੀ ਨਹੀਂ ਸੀ।
ਤੇ ਹੁਣ ਉਹ ਸੁਣਵਾਈ ਨਹੀਂ ਹੋ ਰਹੀ ਸਾਡੀ। ਫਿਰ ਇਹ ਸੁਣਵਾਈ ਸਾਡੀ ਹੁਣ ਹੋਣੀ ਚਾਹੀਦੀ ਹੈ। ਬਲਜਿੰਦਰ ਕੌਰ ਤੇ ਕੋਈ ਪਰਚਾ ਨਹੀਂ ਹੋ ਰਿਹਾ, ਉਹਨੂੰ ਕੋਈ ਨਹੀਂ ਚੱਕ ਰਿਹਾ। ਹੁਣ ਰਣਜੀਤ ਸਿੰਘ ਨੂੰ ਤੇ ਚੱਕ ਲਿਆ, ਠੀਕ ਹੈ, ਉਹ ਤਾਂ ਚੱਕਿਆ ਗਿਆ। ਤੇ ਹੁਣ ਇਹ ਵੀ ਕਾਰਵਾਈ ਕਰਨ ਪ੍ਰਸ਼ਾਸਨ ਨੂੰ, ਸਾਡੀ ਇਹੀ ਮੰਗ ਹੈਗੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਬਲਜਿੰਦਰ ਕੌਰ ਤੇ ਵੀ ਪਰਚਾ ਹੋਵੇ।
ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਪਿਛਲੇ ਦਿਨੀ ਹਲਕਾ ਧੂਰੀ ਦੇ ਅਧੀਨ ਪੈਂਦੇ ਪਿੰਡ ਚਾਂਗਲੀ ਦੇ ਪੰਚਾਇਤ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜਾ ਡੇੜਕਾ ਚੱਲ ਰਿਹਾ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੀ sherpur ਵਿਖੇ ਸਮੂਹ ਸਰਪੰਚਾਂ ਦੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਹੋਏ ਨੇ, ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਰਹਿਣਗੇ ਪ੍ਰਧਾਨ ਜੀ ਚਰਨਜੀਤ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਜਿਹੜੀ ਅੱਜ ਸਮੂਹ ਸਰਪੰਚਾਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਕੀ ਕੀ ਫੈਸਲੇ ਹੋਏ?
ਹਾਂਜੀ, ਉਹ ਸਰਪੰਚਾਂ ਨੂੰ ਜਿਹੜੀਆਂ ਦਰਪੇਸ਼ ਆ ਰਹੀਆਂ ਨੇ ਮੁਸ਼ਕਲਾਂ, ਉਹਦੇ ਬਾਰੇ ਹੋਈ ਹੈ ਜੀ। ਜਿਹੜਾ ਸਰਪੰਚਾਂ ਕੋਈ ਵਿਕਾਸ ਕਾਰਜ ਕਰਦੇ ਨੇ, ਉਹਨਾਂ 'ਚ ਅੜਿੱਕਾ ਲੱਗਦਾ, ਜਿਹੜੇ ਲੋਕ ਲਾਉਂਦੇ ਨੇ, ਉਹਨਾਂ ਦੇ ਖਿਲਾਫ ਸਾਰੀ ਯੂਨੀਅਨ ਸਰਪੰਚਾਂ ਨਾਲ ਖੜੂਗੀ।
ਸਾਡੇ ਨਾਲ ਮੌਜੂਦ ਨੇ ਚੇਅਰਮੈਨ ਸਾਹਿਬ ਸਰਪੰਚ ਰਾਜਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜਿਹੜੀ ਅੱਜ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਸਰਪੰਚਾਂ ਦੀ ਏਕਤਾ ਦੀ ਮੀਟਿੰਗ ਹੈ ਜੀ। ਸਾਨੂੰ ਦੇਖੋ ਦਿੱਕਤਾਂ ਆ ਰਹੀਆਂ ਨੇ, ਸਾਨੂੰ ਜੋ ਵਿਕਾਸ ਕਾਰਜਾਂ ਦੇ ਵਿੱਚ ਔਕੜਾਂ ਆ ਰਹੀਆਂ ਨੇ, ਕੋਈ ਥਰਡ ਪਰਸਨ ਬੰਦੇ ਦੇਖੋ ਸਾਡੇ ਸਰਪੰਚਾਂ ਨੂੰ ਰੋਕਦੇ ਨੇ ਵਿਕਾਸ ਕਾਰਜਾਂ ਦੇ ਵਿੱਚ, ਤੇ ਇਸ ਕਰਕੇ ਮੀਟਿੰਗ ਅਸੀਂ ਸਭ ਦੇ ਵੀ ਇਕਜੁੱਟ ਹੋ ਕੇ ਜੋ ਵੀ ਕੋਈ ਸਰਪੰਚ ਤੇ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਸਾਡਾ ਅਸੀਂ ਇੱਕ ਹੋਊਗਾ, ਅਸੀਂ ਉੱਥੇ ਨਾਲ ਖੜਾਂਗੇ ਉਹਨਾਂ ਸਰਪੰਚ ਸਾਹਿਬ ਦੇ, ਹਰ ਸਰਪੰਚ ਦੇ ਨਾਲ ਖੜਾਂਗੇ। ਕੋਈ ਸਾਡਾ ਕੋਈ ਇਸ ਤਰ੍ਹਾਂ ਹੈ ਨਹੀਂ ਵੀ ਜੇ ਉਹ ਸਰਪੰਚ ਸਾਨੂੰ ਫੋਨ ਵੀ ਨਾ ਕਰੇ, ਅਸੀਂ ਸਾਡਾ ਜਾਣ ਦਾ ਰਾਈਟ ਵੀ। ਅਗਲਾ ਸਟੈਪ ਸਾਡਾ ਇਹ ਹੈ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਅਸੀਂ ਇਦੋਂ ਵੱਧ ਸੰਘਰਸ਼ ਵਿੱਢਾਂਗੇ ਜੀ। ਹਾਂ,
ਕਿੰਨੇ ਚਿਰ ਦਾ ਅਲਟੀਮੇਟਮ ਹੈ ਜੀ?
ਇਹ ਸਾਡਾ 2 ਦਿਨ ਦਾ ਅਲਟੀਮੇਟ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ।
ਹਾਂਜੀ, ਅੱਜ ਦੀ ਜਿਹੜੀ ਬਲਾਕ ਪੰਚਾਇਤ ਯੂਨੀਅਨ ਦੀ ਮੀਟਿੰਗ ਆ, ਉਹ ਖਾਸ ਕਰਕੇ ਚਾਂਗਲੀ ਪਿੰਡ ਦੇ ਜਿਹੜਾ ਘਟਨਾਕ੍ਰਮ ਆ ਉਹਦੇ ਸੰਬੰਧ 'ਚ ਹੋਈ ਆ, ਵੀ ਜਿਹੜੇ ਦੋਸ਼ੀ ਨੇ ਜੋ ਵੀ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਬਲਾਕ ਪੰਚਾਇਤ ਯੂਨੀਅਨ ਜਿਹੜੀ ਉਹਦੇ ਨਾਲ ਠੋਕ ਕੇ ਖੜੀ ਆ, ਕਿਉਂਕਿ ਸਿਆਸੀ ਕਿਹੜਾ ਕੱਢਣ ਵਾਸਤੇ ਕਈ ਲੋਕ ਧੁਚਰਾਂ ਲਾਉਂਦੇ ਰਹਿੰਦੇ ਨੇ ਵਿਕਾਸ ਕੰਮਾਂ ਦੇ ਵਿੱਚ, ਉਹ ਅਸੀਂ ਨਹੀਂ ਲੱਗਣ ਦੇਣੀ। ਯੂਨੀਅਨ ਉਹਨਾਂ ਦੇ ਨਾਲ ਖੜੀ।
ਸਰ, ਜਿਹੜਾ ਤੁਹਾਡੇ ਨਾਲ ਮਸਲਾ ਚੱਲ ਰਿਹਾ ਤੁਹਾਡੇ ਚਾਂਗਲੀ ਪਿੰਡ ਦੇ ਵਿੱਚ ਪੰਚਾਇਤ ਦੇ ਵਿਕਾਸ ਕਾਰਜਾਂ ਨੂੰ ਲੈ ਕੇ, ਤੇ ਹੁਣ ਜਿਹੜਾ ਉਸ ਦਿਨ ਵੀ ਆਪਾਂ ਵੀਡੀਓ ਪਾਈ ਸੀਗੀ, ਉਸ ਤੋਂ ਬਾਅਦ ਕੀ ਅੱਗੇ ਗੱਲ ਹੋਈ?
ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਜੀ। ਜੋ ਬਲਜਿੰਦਰ ਕੌਰ ਹੈ, ਉਹ ਸ਼ਰੇਆਮ ਬਾਹਰ ਫਿਰ ਰਹੇ ਨੇ ਜੀ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇਹ ਪ੍ਰਸ਼ਾਸਨ ਦੀ ਢਿੱਲ ਹੈ ਜੀ, ਸਾਰੀ ਰਲੀ ਮਿਲੀ ਭੁਗਤ ਹੈ। ਪਹਿਲਾਂ ਉਹ ਪਿੰਡੋਂ ਜਾ ਕੇ ਪੁਲਿਸ ਲੈ ਗਈ ਜੀ ਚੱਕ ਕੇ, ਉਦੋਂ ਬਾਅਦ ਉਹ ਥਾਣੇ ਗਏ ਨੇ, ਥਾਣੇ ਤੋਂ ਬਾਅਦ ਉਹ ਪੈਲਸ 'ਚ ਗਏ ਨੇ, ਪੈਲਸ ਤੋਂ ਬਾਅਦ ਉਹ ਦੁਬਾਰੇ ਆ ਕੇ ਹਸਪਤਾਲ 'ਚ ਦਾਖਲ ਹੋਏ ਨੇ। ਜਿਹੜੀ LMR ਮੇਰੀ ਕੱਟੀ ਵੀ ਹੈ ਨਾ ਜੀ, ਇਹ ਕੱਟੀ ਵੀ ਹੈ ਜੀ 5:30 ਵਜੇ ਦੀ।
ਓਕੇ।
ਜਿਹੜੀ ਉਹਨਾਂ ਨੇ ਕਟਵਾਈ ਹੈ ਜੀ, ਉਹ ਤਕਰੀਬਨ 8:30 ਵਜੇ ਦੀ ਹੈ ਜੀ। ਉਹ ਤਾਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਕੰਮ ਵੱਧ ਗਿਆ ਜੀ, ਉਦੋਂ ਬਾਅਦ ਪੈਲਸ 'ਚ ਵਿਆਹ ਵੂਹ ਦੇਖ ਕੇ ਆ ਕੇ ਫਿਰ ਦਾਖਲ ਹੋਏ ਨੇ। ਉਹ ਬਿਲਕੁਲ ਝੂਠੇ ਨੇ ਜੀ, ਬੇਬੁਨਿਆਦ ਹੈ ਜੀ। ਜਿਹੜੀ ਬਲਜਿੰਦਰ ਕੌਰ ਹੈ, ਉੱਡੀ ਦੋਸ਼ੀ ਉਹ ਹੈ ਜੀ, ਆ ਮੇਰੇ ਬਿਆਨਾਂ ਦੇ ਵਿੱਚ ਲਿਖਿਆ ਹੋਇਆ, ਉਹ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ ਜੀ ਪ੍ਰਸ਼ਾਸਨ ਆਹ ਬਕਾਇਦਾ ਲਿਖਿਆ ਹੋਇਆ ਜੀ।
ਜੀ।
ਅਸੀਂ ਇਹੀ ਚਾਹੁੰਦੇ ਹਾਂ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੰਗ ਤਾਂ ਜੀ ਇਹੀ ਕਰਨਾ ਚਾਹੁੰਦੇ ਆ, ਮੇਰੇ ਹਸਬੈਂਡ ਦੀ ਦਾੜੀ ਪੱਟੀ ਗਈ ਆ ਰਣਜੀਤ ਨੰਬਰਦਾਰ ਵੱਲੋਂ, ਤੇ ਬਲਜਿੰਦਰ ਕੌਰ ਨੇ ਪਿੱਛੋਂ ਜਾਗਟ ਪਾੜੀ ਆ। ਉਹ ਦੋ ਜਾਣੇ ਸੀ, ਇਹ ਇਕੱਲੇ ਸੀਗੇ, ਤੇ ਉਹਨਾਂ ਨੇ ਇਹਨਾਂ ਨੇ ਬਹੁਤ ਕੁੱਟਮਾਰ ਕੀਤੀ ਆ, ਤੇ ਹੁਣ ਉਹ ਸੁਣਵਾਈ ਨਹੀਂ ਹੋ ਰਹੀ ਸਾਡੀ। ਫਿਰ ਇਹ ਸੁਣਵਾਈ ਸਾਡੀ ਹੁਣ ਹੋਣੀ ਚਾਹੀਦੀ ਹੈ। ਬਲਜਿੰਦਰ ਕੌਰ ਤੇ ਕੋਈ ਪਰਚਾ ਨਹੀਂ ਹੋ ਰਿਹਾ, ਉਹਨੂੰ ਕੋਈ ਨਹੀਂ ਚੱਕ ਰਿਹਾ, ਤੇ ਹੁਣ ਇਹ ਵੀ ਕਾਰਵਾਈ ਕਰਨ ਪ੍ਰਸ਼ਾਸਨ ਨੂੰ। ਸਾਡੀ ਇਹੀ ਮੰਗ ਹੈਗੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਬਲਜਿੰਦਰ ਕੌਰ ਤੇ ਵੀ ਪਰਚਾ ਹੋਵੇ।